ਲਓ ਵੀ ਸੱਜਣੋ, ਬੈਕ ਐਂਡ ਤੇ ਝਾੜੂ ਨੂੰ ਪੰਜਾਬ ਦੇ ਸਿਰ ਤੇ ਬਹਾਉਣ 'ਚ ਬੇਹੱਦ ਮਹੱਤਵਪੂਰਨ ਰੋਲ ਅਦਾ ਕਰਨ ਵਾਲੇ ਇਨਸਾਨ ਦੀਆਂ ਚੀਕਾਂ ਤਾਂ ਨਿਕਲ ਗਈਆਂ ਜੀ। ਆਹ ਨਿੱਕੀ ਜਿਹੀ ਕਲਿੱਪ ਸੁਣੋ, ਫੇਰ ਗੱਲ ਕਰਦੇ ਹਾਂ।
ਦੇ ਐਸਐਸਪੀ ਨੂੰ ਬਿਨਾਂ ਕਿਸੇ ਠੋਸ ਸ਼ਿਕਾਇਤ ਦੇ ਇਉਂ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਸਸਪੈਂਡ ਕਰ ਦੇਣਾ, ਇਹ ਦੋ ਚੀਜ਼ਾਂ ਵੱਲ ਇਸ਼ਾਰਾ ਕਰਦਾ ਹੈ। ਇੱਕ ਤਾਂ ਇਹ ਕਿ ਇਲੈਕਸ਼ਨ ਕਮਿਸ਼ਨ ਭਾਰਤੀ ਜਨਤਾ ਪਾਰਟੀ ਦੇ ਇਸ਼ਾਰੇ ਦੇ ਉੱਤੇ ਕੰਮ ਕਰ ਰਿਹਾ।
ਇਹ ਉਹ ਇਨਸਾਨ ਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਦੋਂ ਥਰਮਲ ਪਲਾਂਟ ਚਾਲੂ ਕੀਤੇ ਜਾਣੇ ਸੀ ਤਾਂ ਉਦੋਂ ਬਾਹਰ ਰੇਡੀਓ ਤੇ ਆਣ ਕੇ ਟਾਹਰਾਂ ਮਾਰ ਮਾਰ ਕੇ ਕਹਿੰਦਾ ਹੁੰਦਾ ਸੀ, ਇਹ ਟਰੱਕਾਂ ਦੇ ਪੁਰਾਣੇ ਟਾਇਰਾਂ ਨਾਲ ਚੱਲਣਗੇ ਜਾਂ ਪਾਥੀਆਂ ਨਾਲ ਚੱਲਣਗੇ। ਉਹਨਾਂ ਹੀ ਥਰਮਲ ਪਲਾਂਟਾਂ ਦੀ ਬਿਜਲੀ ਪੈਦਾ ਕੀਤੀ ਹੋਈ ਵਰਤ ਕੇ ਇਹ ਅਜੇ ਹੁਣ ਵਾਹ ਵਾਹ ਖੱਟ ਰਿਹਾ। ਮਤਲਬ ਕਿ ਝਾੜੂ ਨੂੰ ਪੰਜਾਬ ਦੇ ਸਿਰ ਤੇ ਬਹਾਉਣ ਵਾਲਿਆਂ 'ਚ ਇਹਦਾ ਪ੍ਰਮੁੱਖ ਰੋਲ ਰਿਹਾ ਆ। ਤੇ ਆਹ ਜਿਹੜੇ ਹੁਣ ਇਹਦੇ ਸ਼ਬਦਾਂ ਤੇ ਨਾ ਜਾਓ, ਇਹਦੇ ਵਿਚਲੀਆਂ ਜਿਹੜੀਆਂ ਚੀਕਾਂ ਨੇ ਉਹ ਸੁਣੋ। ਆਪ ਇਹ ਸ਼੍ਰੋਮਣੀ ਅਕਾਲੀ ਦਲ ਦੇ ਕੱਦਾਵਰ ਨੇਤਾ ਦੇ ਬਾਰੇ ਚੋਣ ਪ੍ਰਚਾਰ 'ਚ ਕਈ ਕਹੀ ਗੱਲ ਨੂੰ ਆਧਾਰ ਬਣਾ ਕੇ ਉਹਨਾਂ ਦੀ ਜ਼ਮਾਨਤ ਰੋਕਣ ਦੀ ਕੋਸ਼ਿਸ਼ ਕਰ ਰਹੇ ਆ ਵੀ ਸਾਨੂੰ ਇਹਨਾਂ ਚੋਣਾਂ ਦੇ ਵਿੱਚ ਖਤਰਾ ਆ ਇਹਦੇ ਤੋਂ। ਤੇ ਆਪ ਕਰ ਕੀ ਰਹੇ ਨੇ? ਮੌਜੂਦਾ ਸਰਪੰਚਾਂ, ਪੰਚਾਂ, ਸ਼ਹਿਰਾਂ ਦੇ ਵਿੱਚ ਐਮਸੀ ਦੀ ਬਿਨਾਂ ਕਿਸੇ ਕਾਰਨ ਝੂਠੇ ਪਰਚੇ ਪਾ ਪਾ ਕੇ ਹੁਣ ਗ੍ਰਿਫਤਾਰੀਆਂ ਕਰ ਰਹੇ ਨੇ। ਚੋਣਾਂ ਦੇ ਦੌਰਾਨ ਜੋ 2-3 ਦਿਨ ਰਹਿ ਗਏ ਨੇ ਤੇ ਜਿਹੜੀ ਬੀਬੀ ਉਮੀਦਵਾਰ ਆ ਉਹਦੀ ਬੇਟੀ ਤੇ ਇਹਨਾਂ ਨੇ ਹੁਣ ਮੁਕੱਦਮਾ ਦਰਜ ਕਰ ਲਿਆ ਹੈ। ਤੇ ਅਜੇ ਕਹਿੰਦਾ ਆ ਕਿ ਬਿਨਾਂ ਠੋਸ ਕਾਰਨ ਦੇ। ਠੋਸ ਕਾਰਨ ਇਹ ਆ ਕਿ ਉਹ ਆ। ਹੁਣ ਇਹ ਚੀਕਾਂ ਹੀ ਨੇ, ਇਹਨਾਂ ਨੂੰ ਆਪਦੀਆਂ ਕਰਤੂਤਾਂ ਦਾ ਪਤਾ ਲੱਗ ਗਿਆ। ਚੋਣ ਤਾਂ ਅਜੇ ਵੋਟਾਂ ਤਾਂ ਪਈਆਂ ਨਹੀਂ, ਚੋਣਾਂ ਤਾਂ ਇਹ ਬਾਕੀ ਨੇ। ਤੇ ਆਮ ਤੌਰ ਤੇ ਜਿਹੜੀ ਵੋਟ ਹੁੰਦੀ ਆ, ਚੋਣ ਹੁੰਦੀ ਆ, ਜਿਮਨੀ ਚੋਣ, ਉਹ ਸੱਤਾਧਾਰੀ ਧਿਰ ਹੀ ਜਿੱਤਦੀ ਆ। ਪਰ ਇਹਦੀਆਂ ਚੀਕਾਂ ਕੀ ਨੇ ਹੁਣ? ਇਹ ਇਸ ਨੂੰ ਦਿਸਣ ਲੱਗ ਪਿਆ ਵੀ ਸਾਡੀ ਹਾਲਤ ਚੋਣਾਂ 'ਚ ਲੋਕਾਂ ਨੇ ਕੀ ਕਰਨੀ ਆ। ਇਹ ਬਹਾਨਾ ਹੀ ਬਣਾ ਰਿਹਾ ਹੁਣ ਇਹ। ਤੇ ਇਸ ਤੋਂ ਬਾਅਦ ਇਹਨਾਂ ਨੇ ਅਖੀਰ ਤੇ ਆਣ ਕੇ ਤੇ EVM, EVM ਹੈ, EVM ਕਰਨਾ ਹੀ ਕਰਨਾ ਆ। ਦੇਖਦੇ ਜਾਓ, ਇਹ ਇੱਕ ਟ੍ਰੇਲਰ ਇਹਨੇ ਵਿਖਾਤਾ ਆ ਤੇ 14 ਤਰੀਕ ਤੋਂ ਬਾਅਦ ਇਹਨਾਂ ਨੇ ਕੀ ਕਹਿਣਾ ਆ, ਉਹਦਾ ਇਹ ਟ੍ਰੇਲਰ ਆ। ਧੰਨਵਾਦ ਜੀ।